ਦੇਖੋ, ਆਪਾਂ ਬਾਬਾ ਨਿਧਾਨ ਸਿੰਘ ਜਿਹੜੀ NRI ਸਰਾਂ ਹੈ, ਉਹਦੀ ਲਿਫਟ ਦੇ ਵਿੱਚ ਜਾ ਰਹੇ ਹਾਂ। ਅੱਜ ਦੀ ਯਾਤਰਾ ਸ਼ੁਰੂ ਕਰਾਂਗੇ। ਤੁਸੀਂ ਸਾਡੇ ਨਾਲ ਦੇਖੋ ਸੰਗਤ ਜਿਹੜੀ ਪੰਜਾਬ ਤੋਂ ਤੇ ਇੰਡੀਆ ਦੇ ਹੋਰ ਸੂਬਿਆਂ ਚੋਂ ਵੀ ਆਉਂਦੀ ਹੈ। ਹਾਂਜੀ, ਹੁਣ ਆਪਾਂ ਦੇਖ ਰਹੇ ਹਾਂ ਜਿਹੜਾ ਸੰਤ ਬਾਬਾ ਨਿਧਾਨ ਸਿੰਘ ਜੀ ਦੀ NRI ਸਰਾਂ ਆ, ਉਹਦੇ ਵਿੱਚੋਂ ਆਪਾਂ ਨਿਕਲੇ ਹਾਂ ਤੇ ਹੁਣ ਚੱਲੇ ਆਪਾਂ ਨਰਸੀ ਨਾਮਦੇਵ ਉਸ ਪਾਸੇ, ਤੇ ਵੀਰਪਾਲ ਵੀ ਆਪਣੇ ਨਾਲ ਹੈ। ਹੁਣ ਯਾਤਰਾ ਸ਼ੁਰੂ ਕਰਾਂਗੇ ਤੇ ਤੁਹਾਨੂੰ ਅੱਗੇ ਦਿਖਾਵਾਂਗੇ ਨਰਸੀ ਨਾਮਦੇਵ। ਦੇਖੋ ਜੀ, ਸਵੇਰ ਸਵੇਰ ਦਾ ਦ੍ਰਿਸ਼ ਆ ਇਹ ਗੁਰਦੁਆਰਾ ਲੰਗਰ ਸਾਹਿਬ ਦਾ, ਤੁਹਾਨੂੰ ਦਿਖਾਈ ਦੇ ਰਿਹਾ। ਦੇਖੋ ਜੀ, ਸਵੇਰੇ ਸਵੇਰੇ ਲੰਗਰ ਸਾਹਿਬ ਗੁਰਦੁਆਰਾ ਦੇ ਵਿੱਚ। ਇੱਥੇ ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਆਏ ਹਾਂ। ਇੱਥੇ ਸੰਗਤ ਆਈ ਆ ਵੀਰ ਫਤਿਹਗੜ੍ਹ ਸਾਹਿਬ ਤੋਂ। ਕੀ ਨਾਮ ਆਈ ਤੁਹਾਡਾ?
ਕੇਸ਼ ਕੁਮਾਰ ਜੀ, ਲੁਧਿਆਣਾ ਤੋਂ।
ਹਾਂਜੀ।
ਜਸਵੀਰ ਸਿੰਘ। ਜਗਤਾਰ ਸਿੰਘ।
ਠੀਕ ਹੈ, ਕਿਵੇਂ ਰਹੇ ਜੀ ਦਰਸ਼ਨ?
ਮਨਿੰਦਰ ਸਿੰਘ ਜੀ।
ਕਿਵੇਂ ਹੋਏ ਦਰਸ਼ਨ?
ਬਹੁਤ ਵਧੀਆ ਜੀ। ਬਹੁਤ ਵਧੀਆ ਹੋਈ।
ਚਲੋ ਵਧੀਆ ਜੀ, ਧੰਨਵਾਦ। ਹਾਂਜੀ, ਦੇਖੋ ਸੰਗਤ ਪਹੁੰਚੀ ਹੈ ਹਜ਼ੂਰ ਸਾਹਿਬ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ। ਇਹ ਲੰਗਰ ਸਾਹਿਬ ਗੁਰਦੁਆਰੇ ਦਾ ਅੰਦਰੋਂ ਦ੍ਰਿਸ਼ ਹੈ ਜੀ ਇਹ, ਜਿੱਥੇ ਸਾਹਮਣੇ ਲੰਗਰ ਚੱਲ ਰਿਹਾ ਤੇ ਸੰਗਤ ਸਵੇਰੇ ਸਵੇਰੇ ਜਿਹੜੀਆਂ ਆਲੇ ਦੁਆਲੇ ਹੋਰ ਸਾਈਟਸ ਨੇ ਉਹਨਾਂ ਨੂੰ ਦੇਖਣ ਲਈ ਅਤੇ ਆਪਣੇ ਘਰਾਂ ਨੂੰ ਜਾਣ ਲਈ ਸੰਗਤ ਫਟਾਫਟ ਨਿਕਲ ਰਹੀ ਹੈ। ਦੇਖੋ ਇੱਧਰ ਕਿੰਨੀ ਭੀੜ ਹੈ। ਹਾਂਜੀ, ਹੁਣ ਆਪਾਂ ਜੋੜਾ ਘਰ ਤੋਂ ਆਪਣੇ ਜੋੜੇ ਲੈ ਕੇ ਫਿਰ ਚੱਲਦੇ ਹਾਂ ਅੱਗੇ ਨਰਸੀ ਨਾਮਦੇਵ। ਇਹ ਦੇਖੋ, ਦੋਨੋਂ ਹੀ ਜਣੇ ਛੋਟੇ ਕੱਦ ਦੇ ਨੇ। ਬੀਬੀ ਕਿੱਥੋਂ ਆਏ ਹੋ? ਲੁਧਿਆਣੇ ਤੋਂ। ਠੀਕ ਹੈ ਜੀ। ਇੱਧਰ ਆਇਓ ਬਾਬਾ ਜੀ।
ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ? ਲੁਧਿਆਣੇ ਤੋਂ। ਕਿੰਨੇ ਦਿਨ ਹੋ ਗਏ ਆਇਆਂ ਨੂੰ?
3-4 ਦਿਨ ਹੋ ਗਏ।
8 ਤਰੀਕ ਦੇ ਆਏ। ਵਧੀਆ ਹੋਏ ਦਰਸ਼ਨ?
ਬਹੁਤ।
ਠੀਕ ਹੈ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਦੀ ਸਭ ਤੋਂ ਛੋਟੀ ਜੋੜੀ ਆ ਗਿਨੀਜ਼।
ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਜਿਹੜਾ ਹਜ਼ੂਰ ਸਾਹਿਬ ਆ, ਉੱਥੇ ਆਏ ਆ ਤੇ ਆਹ ਸਾਡੇ ਸਾਹਮਣੇ ਜਿਹੜੀ ਜੋੜੀ ਖੜੀ ਹੈ, ਇਹ ਦੁਨੀਆ ਦੀ ਸਭ ਤੋਂ ਛੋਟੀ ਜੋੜੀ ਹੈ। ਇਹਨਾਂ ਦਾ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਰਿਕਾਰਡ ਹੈ। ਬਾਕੀ ਇਹ ਆਪਣੇ ਬਾਰੇ ਆਪ ਇੰਟਰੋਡਕਸ਼ਨ ਦੱਸਣਗੇ, ਕੀ ਇਹਨਾਂ ਦੇ ਨਾਮ ਨੇ, ਕਿੱਥੋਂ ਇਹ ਆਏ ਨੇ। ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ, ਕੀ ਤੁਹਾਡੇ ਨਾਮ ਨੇ?
ਲੁਧਿਆਣਾ ਤੋਂ।
ਨੇੜੇ ਲਾ ਲਓ। ਹਾਂਜੀ।
ਲੁਧਿਆਣਾ ਤੋਂ ਆਏ।
ਲੁਧਿਆਣੇ ਤੋਂ ਆਏ ਨੇ ਜੀ ਇਹ। ਕੀ ਨਾਮ ਹੈ ਜੀ ਤੁਹਾਡਾ ਦੋਨਾਂ ਦਾ? ਨਾਮ ਦੱਸ ਦਿਓ ਆਪਦੇ।
ਨਾਮ ਦੱਸੋ।
ਲਾਲ ਸਿੰਘ।
ਲਾਲ ਸਿੰਘ। ਮਾਤਾ ਜੀ ਦਾ?
ਸੁਰਜੀਤ ਕੌਰ।
ਸੁਰਜੀਤ ਕੌਰ। ਲਾਲ ਸਿੰਘ ਤੇ ਸੁਰਜੀਤ ਕੌਰ, ਇਹ ਦੋਨੋਂ ਦੁਨੀਆ ਦੀ ਸਭ ਤੋਂ ਛੋਟੀ ਜੋੜੀ ਹੈ ਜਿਨ੍ਹਾਂ ਦਾ ਨਾਮ ਗਿਨੀਜ਼ ਬੁੱਕ ਆਫ ਵਰਲਡ 'ਚ ਰਿਕਾਰਡ ਹੈ, ਰਿਕਾਰਡ ਦੇ ਵਿੱਚ ਦਰਜ ਹੈ। ਤੇ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਜਿਹੜੀ ਸੰਗਤ ਪੰਜਾਬ ਤੋਂ ਜਾਂ ਇੰਡੀਆ ਦੇ ਹੋਰ ਸੂਬਿਆਂ ਤੋਂ ਆਈ ਹੈ, ਉਹਦੇ ਵੀ ਦਰਸ਼ਨ ਕਰੋ। ਤੇ ਇਹ ਸੰਗਤ ਇਹਨਾਂ ਦੇ ਜਿਹੜੀ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਦਰਜ ਛੋਟੀ ਜੋੜੀ ਦੇ ਨਾਂ ਤੇ ਹੈ, ਉਹਨਾਂ ਦੇ ਦਰਸ਼ਨ ਕਰਨ ਲਈ ਵੀ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਅੱਗੇ ਖੜੇ ਆ ਤੇ ਨਰਸੀ ਨਾਮਦੇਵ ਦੀ ਯਾਤਰਾ ਕਰਨ ਲਈ ਆਪਾਂ ਜਾ ਰਹੇ ਹਾਂ। ਤੇ ਆ ਪਿੱਛੇ ਸਾਡੇ ਟੈਂਪੂ ਟਰੈਵਲ ਖੜਾ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਨਰਸੀ ਨਾਮਦੇਵ ਤੇ ਉਸ ਸਾਈਡ ਤੇ ਬਾਕੀ ਇਤਿਹਾਸਕ ਗੁਰਦੁਆਰੇ ਤੇ ਉਹਨਾਂ ਦੇ ਗੁਰਦੁਆਰਿਆਂ ਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਸਾਡੇ ਨਾਲ ਅੱਜ ਨਰਸੀ ਨਾਮਦੇਵ ਤੇ ਉਸ ਸਾਈਡ ਦੇ ਜਿਹੜੇ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਦਰਸ਼ਨਾਂ ਲਈ ਚੱਲੀ ਹੈ। ਬਾਕੀ ਤੁਹਾਨੂੰ ਅੱਗੇ ਇਹਨਾਂ ਨਾਲ ਇੰਟਰੋਡਿਊਸ ਕਰਾਉਂਦੇ ਆ। ਹੁਣ ਸਾਡੀ ਗੱਡੀ ਤੁਰਨ ਲੱਗੀ ਹੈ ਨਰਸੀ ਨਾਮਦੇਵ ਵੱਲ। ਸਤਿ ਸ੍ਰੀ ਅਕਾਲ। ਦੇਖੋ ਜੀ।
ਬੱਸ ਜਾਂਦੀ, ਅੰਦਰੋਂ ਬੱਸ ਲੱਗੀ ਹੋਈ।
ਵੀ ਸੰਗਤ ਹੋਰ ਜੁੜੀ ਹੈ ਜਿਹੜੀ ਨਰਸੀ ਨਾਮਦੇਵ ਜਾਊਗੀ।
ਪਹਿਲਾਂ ਮੈਨੂੰ ਉਤਾਰਦੇ ਨੇ ਇਹ ਫੇਰ, ਕਿਉਂਕਿ ਮੈਨੂੰ ਫਰੰਟ ਸੀਟ ਅਵੇਲੇਬਲ ਕਰਾਈ ਹੈ ਇਹਨਾਂ ਨੇ, ਰਿਕੁਐਸਟ ਕੀਤੀ ਸੀ ਰਾਤ। ਫੇਰ ਕੋਈ ਸੰਗਤ ਇਹਦੇ ਵਿੱਚ ਵੜਦੀ ਹੈ ਅੰਦਰ। ਹੁਣ ਤੁਸੀਂ ਦੇਖ ਰਹੇ ਹੋ ਜਿਹੜਾ ਗੁਰਦੁਆਰਾ ਲੰਗਰ ਸਾਹਿਬ ਤੋਂ ਰਸਤਾ ਜਾਂਦਾ ਸੱਚਖੰਡ ਨੂੰ, ਇਹ ਉਹ ਰਸਤਾ। ਸਵੇਰੇ ਸਵੇਰੇ ਥੋੜ੍ਹੀ ਜਿਹੀ ਭੀੜ ਘੱਟ ਹੈ ਕਿਉਂਕਿ ਸੰਗਤ ਜਿਹੜੀ ਜਾਣੀ ਸੀ ਉਹ ਸਾਜਰੇ ਨਿਕਲ ਗਈ, ਤੇ ਕੁਛ ਦੁਸਹਿਰੇ ਤੋਂ ਬਾਅਦ ਸੰਗਤ ਵੈਸੇ ਵੀ ਪੰਜਾਬ 'ਚ ਵਾਪਸ ਮੁੜ ਗਈ। ਦੇਖੋ ਜਿਹੜਾ ਇਹ ਰਸਤਾ ਜਾ ਰਿਹਾ ਲੈਫਟ ਹੈਂਡ ਸਾਈਡ, ਅੱਗੇ ਸਾਈਨ ਬੋਰਡ ਵੀ ਲੱਗਿਆ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਤੇ ਇਹ ਲੈਫਟ ਹੈਂਡ ਸਾਈਡ ਜਿਹੜਾ ਰਸਤਾ ਜਾਂਦਾ ਹੈ ਇਹ ਰੇਲਵੇ ਸਟੇਸ਼ਨ ਵੱਲ ਜਾਂਦਾ, ਤੇ ਰੇਲਵੇ ਸਟੇਸ਼ਨ ਲਗਭਗ ਇੱਥੋਂ 1 ਕਿਲੋਮੀਟਰ ਦੂਰੀ ਤੇ ਹੀ ਹੈ। ਅਸੀਂ ਮਹਾਂਵੀਰ ਚੌਂਕ ਆ ਗਏ। ਦੇਖੋ ਇਹ ਮਹਾਂਵੀਰ ਚੌਂਕ ਹੈ, ਇੱਥੇ ਮਹਾਂਵੀਰ ਦਾ ਮੰਦਿਰ ਹੈ, ਉਹ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ। ਆਹ ਦੇਖੋ, ਇਸ ਕਰਕੇ ਇਸ ਦਾ ਨਾਮ ਮਹਾਂਵੀਰ ਚੌਂਕ ਹੈ। ਹੁਣ ਆਪਾਂ ਇੱਥੋਂ ਰਾਈਟ ਹੈਂਡ ਸਾਈਡ ਮੁੜ ਗਏ। ਅੱਗੇ ਫੇਰ ਇੱਕ ਚੁਰਾਹਾ ਆ ਗਿਆ, ਡਾਇਵਰਸ਼ਨ ਦੋਨੋਂ ਸਾਈਡ ਤੇ ਜਾਂਦੀ ਹੈ। ये रास्ता कहाँ को जाता है भैया?
ਨਾਗਪੁਰ।
है?
ਨਾਗਪੁਰ।
ਨਾਗਪੁਰ ਕੋ ਜਾਤਾ ਹੈ, ਠੀਕ ਹੈ। ਇਹ ਨਾਗਪੁਰ ਨੂੰ ਜਾਂਦਾ ਜੀ ਰਸਤਾ, ਤੇ ਉਸ ਰਸਤੇ ਜਾ ਕੇ ਸਾਨੂੰ ਨਰਸੀ ਨਾਮਦੇਵ ਜਿਹੜੇ ਸ਼੍ਰੋਮਣੀ ਭਗਤ ਹੋਏ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਅਸੀਂ ਉਹਨਾਂ ਦੇ ਸਥਾਨ ਦੇ ਦਰਸ਼ਨ ਕਰਾਂਗੇ। ਹੁਣ ਸਾਡੀ ਗੱਡੀ ਰੁਕ ਗਈ ਕਿਉਂਕਿ ਪਹਿਲਾਂ ਤੇਲ ਵਗੈਰਾ ਪਾਉਣਾ ਹੈ, ਤੇ ਤੇਲ ਭਰਾਉਣ ਲਈ ਇਹ ਗੱਡੀ ਰੋਕੀ ਹੈ ਨੇ। ਇੱਥੋਂ ਤੇਲ ਦੀ ਟੈਂਕੀ ਫੁੱਲ ਕਰਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ ਨਰਸੀ ਨਾਮਦੇਵ। ਲਓ ਜੀ, ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦੇ ਨੇੜੇ ਪਹੁੰਚ ਗਏ। ਇਹ ਐਰੋ ਲੱਗਿਆ ਇੱਧਰ ਨੂੰ, ਸੜਕ ਬਹੁਤ ਟੁੱਟੀ ਫੁੱਟੀ ਹੈ। ਇਹ ਗੁਰਦੁਆਰਾ ਸਾਹਿਬ ਨੰਦੇੜ ਤੋਂ ਲਗਭਗ 40 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ। ਆਹ ਦੇਖੋ ਦੋਸਤੋ, ਪਹਿਲਾਂ ਸ਼ਿਵ ਜੀ ਦਾ ਮੰਦਿਰ ਵੀ ਆ ਗਿਆ, ਤੁਸੀਂ ਦੇਖ ਰਹੇ ਹੋ। ਲਓ ਜੀ, ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਪਹੁੰਚ ਗਏ। ਆਹ ਸੰਗਤ ਵੀ ਆਈ ਹੈ ਆਪਣੇ ਪੰਜਾਬੀਆਂ ਦੀ ਉਹ ਲੱਗਦੀ ਹੈ ਮੈਨੂੰ, ਪਤਾ ਨਹੀਂ ਕਿੱਥੋਂ ਨੇ। ਕਿੱਥੋਂ ਬੀਬੀ? ਚਮਕੌਰ ਸਾਹਿਬ ਤੋਂ।
ਚਮਕੌਰ ਸਾਹਿਬ।
ਅੱਛਾ ਜੀ, ਚਮਕੌਰ ਸਾਹਿਬ ਤੇ ਰਾੜਾ ਸਾਹਿਬ ਤੋਂ ਇਹ ਸੰਗਤ ਆਈ ਹੈ।
ਸ੍ਰੀ ਚਮਕੌਰ ਸਾਹਿਬ ਤੋਂ ਆਏ,
ਇਹ ਵੀ ਗੁਰਦੁਆਰਾ ਦਮਦਮਾ ਸਾਹਿਬ ਆਈ ਹੈ।
ਜਿੱਥੇ ਗੁਰੂ ਗੋਬਿੰਦ
ਬਾਕੀ ਬੀਬੀ ਦੱਸਣਗੇ ਕੀ ਇਤਿਹਾਸ ਹੈ। ਹਾਂਜੀ,
ਉਰੇ ਦਾ ਕਿੱਥੇ ਸ੍ਰੀ ਸਾਡੇ ਚਮਕੌਰ ਸਾਹਿਬ ਦਾ।
ਇੱਥੇ ਦਾ ਹੀ ਦੱਸ ਦਿਓ ਜੀ।
ਇੱਥੇ ਸਾਡੇ ਨਹੀਂ, ਇੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਤੇ
ਇੱਥੇ ਦਮਦਮਾ ਸਾਹਿਬ
ਹਾਂਜੀ,
ਇੱਥੇ ਤਾਂ ਭਲਾ ਉੱਥੇ ਹੀ ਪੜ੍ਹਿਆ ਸੀਗਾ
ਸੀ।
ਠੀਕ ਹੈ।
ਅਸੀਂ, ਜਿੱਥੇ ਸਾਡੇ ਚਮਕੌਰ ਸਾਹਿਬ ਦਾ ਇਤਿਹਾਸ ਹੈ।
ਹਾਂ, ਚਮਕੌਰ ਸਾਹਿਬ ਦੇ ਤਾਂ ਅੱਡ ਬਲੌਗ ਹੈਗੇ ਬੀਬੀ।
ਹਾਂ, ਬਸ ਫਿਰ
ਹਾਂਜੀ, ਇਹ ਤਾਂ ਦਮਦਮਾ ਸਾਹਿਬ ਤਾਂ ਇੱਥੇ ਗੁਰੂਆਂ ਜੀ ਨੇ ਆ ਕੇ ਦਮ ਲਿਆ ਸੀਗਾ।
ਬਸ ਠੀਕ ਹੈ ਜੀ, ਧੰਨਵਾਦ।
ਉਰੇ 8 ਦਿਨ ਰਹੇ ਸੀਗੇ।
ਦੇਖੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਇਹ ਬਸਮਤ ਨਗਰ ਦੇ ਵਿੱਚ ਹੈ, ਜਿਹੜਾ ਕਿ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੋਂ ਲਗਭਗ 40 ਕਿਲੋਮੀਟਰ ਦੀ ਦੂਰੀ 'ਤੇ ਹੈ। ਬਾਹਰ ਆਹ ਸ਼ਾਪ ਲਾਈ ਹੈ ਇਹਨਾਂ ਨੇ, ਕੋਈ ਸਮਾਨ ਕਿਸੇ ਨੂੰ ਇੱਥੇ ਮੇਰੇ ਖਿਆਲ 'ਚ ਇਹਦੇ ਛੋਲਿਆਂ ਦਾ ਭੋਗ ਪ੍ਰਸ਼ਾਦ ਹੈ ਮੇਰੇ ਖਿਆਲ 'ਚ ਮਿਲਦਾ, ਨਾਲ ਮਿਸ਼ਰੀ। ਹਾਂਜੀ, ਛੋਲਿਆਂ ਤੇ ਮਿਸ਼ਰੀ ਦਾ ਪ੍ਰਸ਼ਾਦ ਮਿਲਦਾ ਇੱਥੇ। ਤੇ ਤੁਸੀਂ ਜੀ ਦੇਖੋ, ਅੱਗੇ ਦਰਸ਼ਨ ਕਰੋ। ਇਹ ਇਹਨਾਂ ਨੇ ਫਲੈਕਸ ਵੀ ਲਗਾਈ ਆ, ਮਹਾਰਾਜ ਦੀ ਤਸਵੀਰ ਹੈ ਸਾਹਮਣੇ। ਗੁਰੂ ਕਾ ਲੰਗਰ ਦੀ ਵੀ ਪ੍ਰੋਵੀਜ਼ਨ ਹੈ ਇੱਥੇ, ਰਿਹਾਇਸ਼ ਦੀ ਤਾਂ ਕੋਈ ਪ੍ਰੋਵੀਜ਼ਨ ਨਹੀਂ ਮੇਰੇ ਖਿਆਲ 'ਚ। ਬਾਕੀ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅੱਗੇ ਦੱਸਦੇ ਹਾਂ। ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ ਦੇ। ਤੇ ਐਡਾ ਵੱਡਾ ਇੱਥੇ ਜਿਹੜਾ ਨਿਸ਼ਾਨ ਸਾਹਿਬ ਇੰਨਾ ਉੱਚਾ ਲਗਾਇਆ। ਦੇਖੋ, ਆਲੇ ਦੁਆਲੇ ਖਿੱਚਾਂ ਪਾਉਣ ਨੂੰ ਵੀ ਜਗ੍ਹਾ ਇਹਨਾਂ ਨੇ ਪੂਰੀ ਪ੍ਰੋਪਰ ਬਣਾਈ ਹੈ। ਜੇ ਕਿੱਡੇ ਕਿੱਡੇ ਪਿੱਲਰ ਬਣਾਏ ਨੇ ਤਿੰਨੋਂ ਸਾਈਡਾਂ ਦੇ ਉੱਪਰ, ਬੜੇ ਬੜੇ ਪਿੱਲਰਾਂ ਨਾਲ ਖਿੱਚਾਂ ਪਾ ਕੇ ਬਣਾਇਆ ਇਹ। ਦੇਖੋ ਤੁਸੀਂ, ਇਹ ਇਤਿਹਾਸ ਨੋਟ ਕੀਤਾ ਇੱਥੇ, ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਉਹ ਤੁਸੀਂ ਪੜ੍ਹ ਸਕਦੇ ਹੋ। ਬਾਕੀ ਤੁਹਾਨੂੰ ਹੋਰ ਜਾਣਕਾਰੀ ਇਸ ਗੁਰਦੁਆਰਾ ਸਾਹਿਬ ਤੇ ਆਲੇ ਦੁਆਲੇ ਬਾਰੇ ਵੀ ਦਿੰਦੇ ਹਾਂ। ਦੇਖੋ ਤੁਸੀਂ ਆਲੇ ਦੁਆਲੇ ਗਰੀਨਰੀ ਕਿੰਨੀ ਜ਼ਿਆਦਾ। ਇਹ ਬਸਮਤ ਨਗਰ ਵਿਖੇ ਹੈ ਗੁਰਦੁਆਰਾ ਸਾਹਿਬ ਜਿਹੜਾ ਦਮਦਮਾ ਸਾਹਿਬ। ਇੱਥੇ ਦਸ਼ਮ ਪਾਤਸ਼ਾਹ ਜਦੋਂ ਪੰਜਾਬ ਦੀ ਧਰਤੀ ਤੋਂ ਚੱਲ ਕੇ ਰਾਜਸਥਾਨ ਪਹੁੰਚੇ ਸੀ, ਉਸ ਤੋਂ ਬਾਅਦ ਇੱਥੇ ਆਏ ਸੀਗੇ ਜੀ। ਇਹ ਸੰਗਤ ਸਾਡੇ ਨਾਲ ਆਈ ਹੈ ਨੰਦੇੜ ਤੋਂ ਤੇ ਸਾਡੇ ਨਾਲ ਇਹ ਨਰਸੀ ਨਾਮਦੇਵ ਗੁਰਦੁਆਰਾ ਸਾਹਿਬ ਤੇ ਜਿਹੜੇ ਰਸਤੇ 'ਚ ਗੁਰਦੁਆਰਾ ਆਪਾਂ ਨੂੰ ਮਿਲਣਗੇ, ਉੱਥੇ ਦਰਸ਼ਨ ਕਰਨਗੇ ਤੇ ਸਾਡੇ ਨਾਲ ਐਵੇਂ ਹੀ ਸਿਰੇ ਤੱਕ ਜਾਣਗੇ। ਤੇ ਹੁਣ ਇਹ ਇਤਿਹਾਸ ਪੜ੍ਹ ਰਹੇ ਨੇ। ਹੁਣ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲੇ ਹਾਂ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ।
ਪ੍ਰਸ਼ਾਦ ਲੈ ਕੇ ਬਹਿ ਜਾਓ ਵਾਹਿਗੁਰੂ ਜੀ, ਇਤਿਹਾਸ ਸੁਣ ਲਓ ਜੀ।
ਸਤਿਨਾਮ ਵਾਹਿਗੁਰੂ।
ਇੱਥੇ ਪ੍ਰਸ਼ਾਦ ਜਿਹੜਾ ਮਿਲਦਾ ਜੀ, ਉਹ ਮਿਸਰੀ ਤੇ ਛੋਲਿਆਂ ਦਾ ਮਿਲਦਾ। ਆਪਾਂ ਵੀ ਪ੍ਰਸ਼ਾਦ ਲੈਂਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਇਤਿਹਾਸਿਕ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜਾਬ ਤੋਂ ਚੱਲ ਕੇ ਦੱਖਣ ਵੱਲ ਆਏ, ਰਾਜਸਥਾਨ ਬ੍ਰਹਮਪੁਰ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ। ਸੰਨ 1707 ਵਿੱਚ ਸਤਿਗੁਰੂ ਜੀ ਨੂੰ ਇਹ ਸਥਾਨ ਬੜਾ ਪਿਆਰਾ ਲੱਗਿਆ। ਇੱਕ ਪਾਸੇ ਸੋਹਣਾ ਤਲਾਬ, ਇੱਕ ਪਾਸੇ ਖੁੱਲੀ ਥਾਂ ਵੇਖ ਕੇ ਸਤਿਗੁਰੂ ਜੀ ਨੇ ਇਸ ਸਥਾਨ ਤੇ 8 ਦਿਨ ਵਿਸ਼ਰਾਮ ਕੀਤਾ। ਇਸ ਸਥਾਨ ਤੋਂ ਸਤਿਗੁਰੂ ਜੀ ਨੰਦੇੜ ਪਹੁੰਚੇ, ਜਿੱਥੇ ਅੱਜ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸੁਭਾਇਮਾਨ ਹੈ ਜੀ। ਤਖਤ ਸਾਹਿਬ ਜੀ ਤੇ ਨਿਤ ਮਰਿਆਦਾ ਅਨੁਸਾਰ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਲੜੀਵਾਰ ਕਥਾ ਹੁੰਦੀ ਹੈ। ਉਸ ਲੜੀਵਾਰ ਕਥਾ ਵਿੱਚੋਂ ਇਹ ਗੁਰਦੁਆਰਾ ਪ੍ਰਗਟ ਹੋਇਆ ਹੈ ਜੀ। ਨਿਸ਼ਾਨੀ ਵਜੋਂ ਇਸ ਸਥਾਨ ਤੇ ਇਹ ਜੰਗੀ ਬਰਛਾ ਪ੍ਰਾਪਤ ਹੋਇਆ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਦੁਆਰਾ ਬੋਰਡ ਵੱਲੋਂ ਚਾਹ ਛੋਲੇ ਦਾ ਲੰਗਰ ਤਿਆਰ ਹੈ। ਜੇ ਮਾਈ ਭਾਈ ਨੇ ਸੇਵਾ ਕਰਾਣੀ ਹੋਵੇ, ਸੇਵਾ ਕਰਾ ਸਕਦੇ ਨੇ। ਜੰਗੀ ਬਰਛੇ ਦਰਸ਼ਨ ਦੀਦਾਰ ਕਰਕੇ ਗੁਰੂ ਮਹਾਰਾਜ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੱਚੀ। ਇਹ ਜਿਹੜੀ ਗੁਰਦੁਆਰਾ ਦਮਦਮਾ ਸਾਹਿਬ ਦੇ ਬੈਕ ਸਾਈਡ ਹੈ ਜੀ। ਇੱਧਰੋਂ ਵੀ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਇਹ ਬਸਮਤ ਨਗਰ ਦੇ ਬਿਲਕੁਲ ਨੇੜੇ ਹੀ ਹੈ। ਆਹ ਬਸਮਤ ਨਗਰ ਦੇਖ ਰਹੇ ਹੋ ਤੁਸੀਂ ਮੇਰੇ ਨੇੜੇ ਤੇੜੇ, ਉਹ ਸਾਹਮਣੇ ਜਿਹੜੇ ਇੱਥੇ ਇਹਨਾਂ ਦੇ ਲੋਕਲ ਮੰਦਰ ਵਗੈਰਾ ਨੇ, ਉਹ ਦਿਖਾਈ ਦੇ ਰਹੇ ਨੇ, ਦੇਖੋ ਤੁਸੀਂ।
ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦੇ ਲੰਗਰ ਹਾਲ ਵਿੱਚ ਜਾਂਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਦੀ ਕੀ ਪ੍ਰੋਵੀਜ਼ਨ ਹੈ ਇੱਥੇ। ਆਓ ਜੀ, ਆਪਾਂ ਦੇਖਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਦਾ ਲੰਗਰ ਹਾਲ। ਆਹ ਦੇਖੋ ਜੀ, ਮੇਰੇ ਪਿਛਲੇ ਪਾਸੇ ਲਿਖਿਆ ਲੰਗਰ ਹਾਲ। ਇਹ ਨੀਚੇ ਬਣਿਆ ਜੀ, ਜਿਹੜਾ ਦਰਬਾਰ ਸਾਹਿਬ ਹੈ ਉਹ ਤੋਂ ਨਿਚਲੇ ਪਾਸੇ ਬਣਿਆ ਇਹ ਲੰਗਰ ਹਾਲ ਦਮਦਮਾ ਸਾਹਿਬ 'ਚ। ਦੇਖੋ ਤੁਸੀਂ, ਇੱਥੇ ਸੰਗਤ ਨੂੰ ਲੰਗਰ ਛਕਾਇਆ ਜਾਂਦਾ, ਪਰ ਇੱਥੇ ਰਿਹਾਇਸ਼ ਦੀ ਨਹੀਂ ਕੋਈ ਪ੍ਰੋਵੀਜ਼ਨ ਹੈਗੀ, ਲੰਗਰ ਜ਼ਰੂਰ ਇੱਥੇ ਹੈ। ਦੇਖੋ, ਛੋਲੇ ਪੂਰੀਆਂ ਨਾਲ ਅੱਜ ਸੰਗਤ ਨੂੰ ਲੰਗਰ ਮਿਲ ਰਿਹਾ। ਕਾਫੀ ਸੰਗਤ ਅੱਜ ਵੀ ਆਈ ਹੈ। ਜਿਵੇਂ ਆਪਾਂ ਹੁਣ ਅੰਦਰੋਂ ਗੁਰਦੁਆਰਾ ਦਮਦਮਾ ਸਾਹਿਬ ਦੇਖ ਕੇ ਆਏ ਹਾਂ ਅਤੇ ਉਹਦੇ ਇਤਿਹਾਸ ਬਾਰੇ ਵੀ ਜਾਣਿਆ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਬਾਹਰ ਆਹ ਓਪਨ ਜਿੰਮ ਵੀ ਐਸਟੈਬਲਿਸ਼ ਕੀਤਾ ਹੋਇਆ ਇਹਨਾਂ ਨੇ। ਬਾਕੀ ਇਹਨੂੰ ਕਿੰਨਾ ਕੁ ਯੂਜ਼ ਕਰਦੇ ਨੇ ਇਹ ਤਾਂ ਪਤਾ ਨਹੀਂ, ਕਿਉਂਕਿ ਇੱਥੇ ਕਿੰਨੇ ਕੁ ਲੋਕ ਆਉਂਦੇ ਨੇ। ਉਹ ਪਿੱਛੇ ਵੀ ਸਮਾਨ ਪਿਆ, ਸ਼ਾਇਦ ਐਂ ਲੱਗਦਾ ਵੀ ਯੂਜ਼ ਤਾਂ ਘੱਟ ਵੱਧ ਕਰਦੇ ਨੇ। ਇਹ ਜਦੋਂ ਆਪਾਂ ਰੋਡ ਤੋਂ ਗੁਰਦੁਆਰਾ ਸਾਹਿਬ ਵੱਲ ਮੁੜਦੇ ਹਾਂ, ਉਹਦੇ ਨਾਲ ਹੀ ਪਹਿਲਾਂ ਖੱਬੇ ਹੱਥ ਟੋਇਲਟ ਬਾਥਰੂਮ ਦੀ ਵੀ ਸੁਵਿਧਾ ਤੁਸੀਂ ਆਹ ਦੇਖ ਸਕਦੇ ਹੋ। ਇਹ ਵੀ ਬਹੁਤ ਵਧੀਆ ਸਾਫ਼ ਸੁਥਰੇ ਨੇ।
ਬਾਬਾ ਜੀ, ਅਸੀਂ ਆਏ ਲੁਧਿਆਣੇ ਤੋਂ ਜੀ।
ਹਾਂਜੀ, ਇਹ ਲੁਧਿਆਣੇ ਤੋਂ ਆਈ ਹੈ ਜੀ ਸੰਗਤ। ਹੁਣ ਇੱਥੇ ਦਮਦਮਾ ਸਾਹਿਬ ਪਹੁੰਚੀ ਹੈ ਦਰਸ਼ਨਾਂ ਲਈ, ਹੁਣ ਉਤਰ ਰਹੇ ਨੇ ਜੀ। ਦੇਖੋ, ਇਹ ਸੰਗਤ ਲੁਧਿਆਣੇ ਤੋਂ ਆਸ-ਪਾਸ ਆਈ ਹੈ ਤੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ, ਤੇ ਇਹ ਹਜ਼ੂਰ ਸਾਹਿਬ ਦੀ ਯਾਤਰਾ ਤੇ ਨੇ। ਕਹਿੰਦੇ ਬਹੁਤ ਵਧੀਆ ਯਾਤਰਾ ਹੋ ਰਹੀ ਹੈ।
ਜ਼ਿਲ੍ਹਾ ਸਰਗਾਲੂ।